ਮੈਂ ਕਿਹਾ ਦਿਲੋਂ ਹਟਾ ਦਾਂਗੇ, ਲਾਈਨਾਂ ਸਿੱਧੀਆਂ ਕਰ ਦਾਂਗੇ, ਸਿੱਧੀਆਂ।
ਬੀਤੇ ਦਿਨੀਂ Gaggu ਤੇ ਮੋਟੇ ਵੱਲੋਂ ਆਪਣੀ ਭੈਣ ਦਾ ਵਿਆਹ ਬੜੀ ਹੀ ਧੂਮ-ਧਾਮ ਦੇ ਨਾਲ ਕੀਤਾ ਗਿਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਵੀਡੀਓ ਉਹ ਤੇਜ਼ੀ ਦੇ ਨਾਲ ਵਾਇਰਲ ਹੋਈਆਂ ਸਨ। ਤੇ ਹੁਣ Gaggu ਤੇ ਮੋਟੇ ਨੂੰ ਲੋਕਾਂ ਨੇ ਅਜਿਹੇ ਕਮੈਂਟ ਕਰ ਦਿੱਤੇ ਕਿ Gaggu ਨੇ ਆਪਣੀ ਸਨੈਪਚੈਟ ਪਾ ਕੇ ਉਹਨਾਂ ਦਾ ਰਿਪਲਾਈ ਦਿੱਤਾ। ਦੇਖੋ Gaggu ਤੇ ਮੋਟੇ ਨੂੰ ਲੋਕਾਂ ਨੇ ਕਿਹੜੇ ਅਜਿਹੇ ਕਮੈਂਟ ਕੀਤੇ ਜਿਸ ਦਾ ਰਿਪਲਾਈ ਉਸ ਨੂੰ ਲੋਕਾਂ ਨੂੰ ਦੇਣਾ ਪਿਆ। ਆਓ ਦੇਖੋ ਵੀਡੀਓ।
ਜੇ ਆਪਾਂ ਸਟੋਰੀਆਂ ਘੱਟ ਪਾਉਣੇ ਆ, ਦੱਸ। ਸਟੋਰੀਆਂ ਵਾਲੇ ਤਾਂ ਆਪਾਂ ਯਾਰ ਚਿੱਬ ਕੱਢ ਦਿੰਨੇ ਆ। ਹਜੇ ਵੀ ਮੁੰਡਾ ਕਹਿੰਦਾ ਯਾਰ ਸਟੋਰੀਆਂ ਵੀਰੇ ਵਾਹਵਾ ਪਾਇਆ ਕਰੋ, ਹਜੇ ਵੀ ਘੱਟ ਪਾਉਂਦੇ ਆ। ਲੈ ਵੀਰ ਤੇਰੀ ਕਹੀ ਸਿਰ ਮੱਥੇ, ਵੱਟ ਕੱਢ ਦਿੱਤੇ ਜਾਣਗੇ ਸਨੋਵਰ ਸਟੋਰੀਆਂ ਦੇ। ਮੈਂ ਕਿਹਾ ਚਿੱਬ ਕੱਢ ਦਾਂਗੇ ਸਟੋਰੀਆਂ ਦੇ ਉੱਤੇ, ਸਟੋਰੀਆਂ ਚਾੜ੍ਹ ਦਾਂਗੇ, ਸਟੋਰੀਆਂ ਦੇ ਨਾਲ ਸਟੋਰੀਆਂ ਸਵਾ ਦਾਂਗੇ। ਗੱਲਾਂ ਕਿਹੜੀਆਂ ਕਰਦਾ, ਵੇਖਦਿਆਂ ਨੂੰ ਜਿੱਥੇ ਜਾਓਗੇ, ਬਹੋਗੇ, ਖਾਓਗੇ, ਪੀਓਗੇ, ਕੱਢੋਗੇ, ਉੱਥੇ ਜਾ ਕੇ ਸਟੋਰੀਆਂ ਨਹੀਂ ਮੁੱਕਦੀਆਂ। ਮੈਂ ਕਿਹਾ ਬਿੰਦੀਆਂ ਲੋਕੀ ਬਣਾਉਂਦੇ ਨਾ, ਮੈਂ ਕਿਹਾ ਦਿਲੋਂ ਹਟਾ ਦਾਂਗੇ, ਲਾਈਨਾਂ ਸਿੱਧੀਆਂ ਕਰ ਦਾਂਗੇ ਸਨੈਪਚੈਟ ਦੀਆਂ ਸਿੱਧੀਆਂ। ਸਿਲੰਡਰ ਬਣੀ ਫਿਰਦੀ ਆ। 4 ਫੁੱਟ ਦਾ cylinder. Hello cylinder, hello cylinder.
ਜੇ ਮੈਂ ਸਿਲੰਡਰ, ਤੂੰ ਸਿਲੰਡਰ ਦਾ ਭਰਾ।
ਆ ਮਿੰਨੀ ਸਿਲੰਡਰ ਵੀ ਆ ਗਿਆ ਨਾਲ ਇਹਦਾ। ਐਵੇਂ ਮੇਰੇ ਯਾਰ ਨੂੰ ਮਾੜਾ ਨਾ ਬੋਲਿਆ ਕਰ, ਅਗਲਾ ਬਾਜ ਆ ਬਾਜ।
ਹੈਗਾ ਬਾਜ ਇੱਥੇ, ਟੀਵੀ ਬਾਜ ਆ।
ਮਾਸਟਰ ਨੇ ਹੱਸਣਾ ਹੀ ਆ। ਸਨੋਵਰ ਬੱਲ ਟੀਵੀ ਬਾਜ਼।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।